ਇੱਕ ਵਾਕਈ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਮੈਨੂੰ ਲੋਕ ਸਭਾ ਦਾ ਇੰਚਾਰਜ ਬਣਾ ਦੇਣਾ ਸੋ ਇੱਕ ਨੌ ਵਿਧਾਨ ਸਭਾ ਹਲਕਿਆਂ ਦੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਮੈਂ ਉਹਦੀ ਜ਼ਿੰਮੇਵਾਰੀ ਅਜੇ ਪਰਸੋਂ ਹੀ ਆਪਣੀ ਇੰਚਾਰਜ ਸੰਭਾਲਿਆ ਕਿਉਂਕਿ ਪਿੱਛੇ ਹੜਾ ਨਹੀਂ ਮਾਰ ਕਰਕੇ ਮੈਂ ਥੋੜਾ ਕੰਮ ਡਿਲੇਟ ਕਰਤਾ ਸੀਗਾ ਮੇਰੀ ਹੁਣ ਅੱਜ ਹੀ ਦिशा ਨਰੇਸ਼ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਤਾਂ ਉਹਦੇ ਸਰਵੇ ਕਰਾਓ ਉਹਦੀਆਂ ਗਰਜ਼ੋਰੀਆਂ ਕਰਾਓ ਤੇ ਸਰਕਾਰ ਤੱਕ ਨੁਕਸਾਨ ਦੇ ਜਿਹੜੇ ਆ ਉਹ ਰਿਪੋਰਟਾਂ ਤਿਆਰ ਕਰਕੇ ਭੇਜੋ ਬੜੀ ਜ਼ਿੰਮੇਵਾਰੀ ਮੇਰੀ ਪਾਰਟੀ ਵੱਲੋਂ ਕਿਵੇਂ ਲਾਦੇ ਕਿ ਮੇਰੇ ਕੰਮ ਹੋਏ ਆ। ਅ ਦੇਖੋ ਜੀ ਇੱਕ ਵਾਕਈ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਮੈਨੂੰ ਲੋਕ ਸਭਾ ਦਾ ਇੰਚਾਰਜ ਬਣਾ ਦੇਣਾ। ਸੋ ਇੱਕ ਨੌ ਵਿਧਾਨ ਸਭਾ ਹਲਕੇ ਦੇ ਮੈਨੂੰ ਜੋ ਮੈਰਿ ਦਿੱਤੀ ਗਈ ਸੀ ਸੋ ਇਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਮੈਨੂੰ ਅਪਾਇੰਟ ਕੀਤਾ ਗਿਆ ਸੀ ਪੰਜਾਬ ਐਗਰੋ ਚੇਅਰਮੈਨ ਪੰਜਾਬ ਐਗਰੋ ਫੂਡ ਗ੍ਰੇਨ ਚ ਸੋ ਮੈਂ ਉਹਦੀ ਜ਼ਿੰਮੇਵਾਰੀ ਅਜੇ ਪਰਸੋਂ ਹੀ ਆਪਣੀ ਚਾਰਜ ਸੰਭਾਲਿਆ ਕਿਉਂਕਿ ਪਿੱਛੇ ਹੜਾਂ ਦੀ ਮਾਰ ਕਰਕੇ ਮੈਂ ਥੋੜਾ ਕੰਮ ਡਿਲੇਟ ਕਰਤਾ ਸੀਗਾ ਸੋ ਹੁਣ ਮੈਂ ਉਹ ਜ਼ਿੰਮੇਵਾਰੀ ਲੈਣ ਤੋਂ ਬਾਅਦ ਤੇ ਮੈਂ ਮੇਰੀ ਹੁਣ ਅੱਜ ਹੀ ਦਿਸ਼ਾ ਨਰੇਸ਼ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਤਾਂ ਉਹਦੇ ਸਰਵੇ ਕਰਾਓ ਉਹਦੀਆਂ ਗਰਦਾਰੀਆਂ ਕਰਾਓ ਤੇ ਸਰਕਾਰ ਤੱਕ ਨੁਕਸਾਨ ਦੇ ਜਿਹੜੇ ਆ ਉਹ ਰਿ ਜਾਂ ਪਾਲਿਆਂ ਦੇ ਛੱਤਾਂ ਦਾ ਜਾਂ ਕਿਸੇ ਫਸਲ ਦਾ ਉਹਦੇ ਵਾਸਤੇ ਬੜੇ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਜਿਹੜੀ ਕੰਮ ਕਰ ਰਹੀ ਹੈ ਔਰ ਬਹੁਤ ਜਲਦੀ ਲੋਕਾਂ ਨੂੰ ਕੁਛ ਨਾ ਕੁਛ ਉਹਦੇ ਰੀਲੀਫ ਮਿਲਨੇ ਸ਼ੁਰੂ ਹੋ ਜਾਣੇ ਕਿਸਾਨਾਂ ਦੇ ਕਿਸਾਨਾਂ ਵੱਲੋਂ ਕਿਸਾਨਾਂ ਲਈ ਕਿਸਾਨਾਂ ਲਈ ਬਹੁਤ ਲੋਕਾਂ ਲਈ ਕਿਸਾਨਾਂ ਦੇ ਜੀ ਫਸਲਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ ਮਜ਼ਦੂਰ ਵੇਲੇ ਹੋ ਗਏ ਆ ਮਿਸਤਰੀ ਵੇਲੇ ਹੋ ਗਏ ਪਿੰਡਾਂ 'ਚ ਜਿਨ੍ਹਾਂ ਕੋ ਅੱਜ ਰਾਸ਼ਨ ਤੱਕ ਦੀ ਵੀ ਕਈਆਂ ਨੂੰ ਪ੍ਰੋਬਲਮ ਆ ਰਹੀ ਹੈ ਹਰ ਚੀਜ਼ ਨੂੰ ਹਰ ਐਂਗਲ ਤੋਂ ਦੇਖਿਆ ਜਾ ਰਿਹਾ ਕਿਸੇ ਵੀ ਪੁਆਇੰਟ ਨੂੰ ਛੱਡਿਆ ਨਹੀਂ ਜਾ ਰਿਹਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਇਹ ਰਿਪੋਰਟ ਜਿਹੜੀ ਇੱਥੋਂ ਬਣ ਕੇ ਜਾਊਗੀ ਉਹਦੇ ਉੱਤੇ ਵਰਕਿੰਗ ਹੋ ਰਹੀ ਆ ਔਰ ਉਹਦੇ ਉੱਤੇ ਕੰਮ ਹੋਊਗਾ ਉਹਦੇ ਹਿਸਾਬ ਨਾਲ ਪੈਸਾ ਵੰਡਿਆ ਜਾਊ ਸਰਕਾਰ ਵੱਲੋਂ ਸਰਕਾਰ ਬਹੁਤ ਮਤ ਕਰ ਰਹੀ ਆ ਮੇਰੇ ਰਮਾਬਜਾ ਸ਼ੁਰੂ ਹੋ ਜੂਮ ਅੱਲਾਹ ਤੁਹਾਨੂੰ ਜਿਹੜੇ ਇਹ ਵੇਖੋ ਜੀ ਵਿਦਨ 2 ਵੀਕਸ ਮੇਰੇ ਖਾ ਅੱਠ ਦਿਨ ਚ ਸੜਕ ਕੋ ਰਿਪੋਰਟ ਮੰਗੀ ਗਈ ਆ 7 ਤੋਂ 8 ਦਿਨ ਚ ਕੰਪਲੀਟ ਹੋ ਜਾਉ ਵਰਕ ਉਸ ਤੋਂ ਬਾਅਦ 2 ਹਫਤੇ ਬਾਅਦ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਾਫੀ ਕੁਝ ਪੋਜ਼ਿਟਿਵ ਰਿਜ਼ਲਟ ਆਉਣੇ ਸ਼ੁਰੂ ਹੋ ਜਾ ਜਿਹੜਾ ਸੈਂਟਰਲ ਸਰਕਾਰ ਕੋਲ ਫੰਡ ਮਿਲੇ ਆ 1600 ਕਰੋੜ ਰੁਪਏ 1600 ਕਰੋੜ ਰੁਪਏ ਲੋਕੀ ਖੁਸ਼ ਹੋ ਜਾ ਜਿਵੇਂ ਕਿ ਸਾਮਾਨ ਮਿਲ ਰਿਹਾ ਦੇਖੋ ਜੀ ਉਹ ਤਾਂ ਇੱਕ ਕੋਚਾ ਮਜ਼ਾਕ ਸੀਗਾ ਪੰਜਾਬ ਦੇ ਨਾਲ ਤੁਸੀਂ ਦੇਖੋ ਵੀ ਪੰਜਾਬ ਅੱਧਾ ਦਾ ਟੁੱਟ ਗਿਆ ਔਰ 1600 ਕਰੋੜ ਰੁਪਏ ਦੇ ਕੇ ਮੋਦੀ ਸਾਹਿਬ ਨੇ ਆਪਣਾ ਸੋ ਇਹ ਬਹੁਤ ਹੀ ਮਾੜੀ ਗੱਲ ਸੀ ਮੋਦੀ ਸਾਹਿਬ ਵੱਲੇ ਪੰਜਾਬ ਸਰਕਾਰ ਦੇ ਖਿਲਾਫ ਇਸ਼ਾ ਕੇਂਦਰ ਦੀਆਂ ਪਾਲਿਸੀਆਂ ਰਹੀਆਂ ਔਰ ਪੰਜਾਬ ਸਰਕਾਰ ਨੂੰ ਹਮੇਸ਼ਾ ਹਰਾਸ ਕਰ ਰਹੀ ਹੈ ਕੇਂਦਰ ਸਰਕਾਰ ਔਰ ਇਸ ਤਰ੍ਹਾਂ ਕਰਕੇ ਇਹ ਕੰਮ ਨਹੀਂ ਚੱਲਨੇ ਕਿਉਂਕਿ ਇਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਬੇਸ਼ੱਕ ਹਿਮਾਚਲ ਦੇ ਉੱਤੋਂ ਰੜ ਰੜ ਕੇ ਸਾਰਾ ਇਹ ਰੇਤਾ ਆ ਗਿਆ ਔਰ ਇਹਦੇ ਵਿੱਚ ਮਾਈਨਿੰਗ ਤੇ ਉਹ ਸਾਰੇ ਕੁਝ ਉਹਨਾਂ ਪਾਲਿਸੀਆਂ ਦੇਖੋ ਬੜੀ ਅੱਛੀ ਜਿਸ ਦਾ ਕੇਸ ਉਸकी ਰੇਤ ਇਹੋ ਜਿਹੀਆਂ ਪਾਲਿਸੀਆਂ ਬੜੀਆਂ ਕਲੀਅਰ ਲੈ ਕੇ ਆ ਰਹੇ ਆ ਮਾਨ ਸਾਹਿਬ ਬਹੁਤ ਕੁਇਕ ਡਿਸੀਜਨ ਲੈਂਦੇ ਆ ਜਦੋਂ ਵੀ ਕੋਈ ਉਹਨਾਂ ਨੂੰ ਚੀਜ਼ ਲੱਗੇ ਵੀ ਠੀਕ ਆ ਤਾਂ ਉਹ ਬਹੁਤ ਜ਼ਿਆਦਾ ਲੰਬਾ ਨਹੀਂ ਸੋਚਦੇ ਨਾਲ ਦੀ ਨਾਲ ਉਹਨਾਂ ਨੇ ਅਗਲੇ ਦਿਨ ਡਿਸੀਜਨ ਲੈ ਕੇ ਦੱਸਤਾ ਸੀਗਾ ਵੀ ਇਹਨੂੰ ਪਾਲਿਸੀ ਨੂੰ ਲਾਗੂ ਕਰੋ। ਲਾਗੂ ਸਮ ਜਿਹੜਾ ਮੈਸ ਉਹ ਕਿਤਾ ਫੈਸਲਾ ਲਿਆ ਕਿ ਸਾਲਾ ਮਿੱਟੀ ਆ ਪਾਕਿਸਤਾਨagre ਮਿੱਟੀ ਕਿਸ ਕੰਮ ਦੀ ਰੇਟ ਜਿਹੜੇ ਕੰਮ ਦੀ ਰੂਪੀ ਕੀ ਮਿਲਿਆ ਜੂਰੀ ਦੇਖੋ ਇਹ ਜਿਹੜੇ ਇਹ ਦੇਖੋ ਇਹ ਜਿਹੜੀ ਹੁਣ ਹੜ ਦੀ ਸੇਲਟ ਜਾਂ ਜਿਹੜੀ ਪਿੱਛੇ ਪਸੀ ਮਿੱਟੀ ਆ ਜਿਹੜੀ ਕਿ ਹੁਣ ਰੇਤਾ ਸਮੇਤ ਮਿਕਸ ਹੋ ਕੇ ਆਈ ਆ ਇਹ ਇੱਕ ਵਾਰੀ ਉੱਪਰ ਉੱਪਰ ਲੇਅਰ ਬਣੀ ਆ ਐਕਚੁਅਲੀ ਤਾਂ ਰੇਤਾ ਜਿਹੜੀ ਆ ਉਹ ਤਾਂ ਆਉਂਦੀ ਆ ਉਤੋਂ ਪਹਾੜਾ ਤੋਂ ਆਉਂਦੀ ਰਹੂਗੀ ਉਹ ਪਾਲਿਸੀ ਬਣਦੀ ਗੱਲ ਆ ਤੁਸੀਂ ਅੱਜ गा करो वो गल कोई खास नहीं है ठीक है जी